ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਹ ਸਾਰੇ ਵੀਰਾਂ ਦੇ ਜਾਨਵਰ ਠੀਕ ਨੇ? ਲੋ ਜੀ, ਅੱਜ ਆਪਣੇ ਮੀਂਹ ਬਹੁਤ ਪੈ ਰਿਹਾ ਤੇ ਤੁਹਾਨੂੰ ਬਾਹਰ ਦਾ ਵਿਊ ਦਿਖਾਉਂਦੇ ਆਪਾਂ ਤੇ ਜਾਨਵਰ ਤਾਂ ਤੁਹਾਨੂੰ ਦਿਖਾਵਾਂਗੇ ਫਿਰ। ਆ ਦੇਖੋ, ਪੂਰਾ ਬਾਈ ਪਾਣੀ ਪਾਣੀ ਖੜਿਆ ਪਿਆ ਸਾਰੇ ਪਾਸੇ। ਇੱਧਰ ਸੜਕ ਤੇ ਦੇਖੋ, ਮੀਂਹ ਫੁੱਲ ਪੈ ਰਿਹਾ। ਆ ਦੇਖੋ, ਡੇਕ ਆਪਣੀ ਕਿੰਨੀ ਸੋਹਣੀ ਹੋ ਗਈ ਮੀਂਹ 'ਚ। ਤੇ ਬਈ ਸੀਜ਼ਨ ਦਾ ਦੂਜਾ ਮੀਂਹ ਆ ਇਹ, ਇੱਕ ਮੀਂਹ ਪਹਿਲਾਂ ਪੈ ਗਿਆ, ਚਾਰ ਪੰਜ ਦਿਨ ਪਹਿਲਾਂ ਪਿਆ, ਇਹ ਸੀਜ਼ਨ ਦਾ ਦੂਜਾ ਮੀਂਹ ਆ। ਤੇ ਆ ਬਰੋਟਾ ਆਪਣੇ ਆ ਕਿੱਕਰ ਲੱਗੀ ਹੋਈ ਆ, ਉਹ ਵੱਡਾ ਬਰੋਟਾ। ਲਓ ਜੀ, ਆਪਾਂ ਹੁਣ ਤੁਹਾਨੂੰ ਅੰਦਰੋਂ ਦਿਖਾਉਂਦੇ ਆਪਾਂ ਜਾਨਵਰ ਆਪਣੇ ਸਾਰੇ। ਤੇ ਆਪਣੇ ਇਹ 'ਚ ਬਈ ਆ ਬੱਚੇ ਥੋੜ੍ਹੇ ਜਿਹੇ ਹੋ ਗਏ ਤੀ, ਵੀਕ ਹੋ ਗਏ ਥੋੜ੍ਹੇ ਜਿਹੇ, ਤੇ ਇਹਨਾਂ ਨੂੰ ਆਪਾਂ ਇੱਧਰ ਕੱਢ ਲਿਆ। ਤੇ ਹੁਣ ਇੱਧਰ ਇਲਾਜ ਚੱਲੂਗਾ ਇਹਨਾਂ ਦਾ, ਮੈਡੀਸਿਨ ਚੱਲੂਗੀ ਥੋੜ੍ਹੀ ਜਿਹੀ। ਤੁਹਾਨੂੰ ਪਤਾ ਗਰਮੀ ਬਾਹਲੀ ਪੈ ਗਈ ਤੀ, ਹੁਣ ਮੈਡੀਸਿਨ ਵੀ ਕੰਮ ਆ ਜੂਗੀ ਇਹਨਾਂ ਦੇ। ਤੇ ਇੱਧਰਲੇ ਆਪਣੇ ਪੱਠੇ ਸਾਰੇ ਇਹ 'ਚ ਨੇ, ਜਾਵਾ ਦਾ ਪੇਅਰ ਇਹ 'ਚ, ਕੋਕਟੇਲ ਦਾ ਵੀ ਇਹ 'ਚ ਹੀ ਆ। ਤੇ ਆ ਆਪਣੇ ਡਾਇਮੰਡ ਡੱਬ ਦੇ ਪੇਅਰ ਆ ਗਏ ਦੋ ਇਹ 'ਚ। ਤੇ ਆ ਆਪਣੇ ਸਾਰੀ ਕਲੋਨੀ ਤਿਆਰ ਹੋ ਗਈ। ਤੇ ਹੁਣ ਬਸ ਵੇਟ ਆ, ਹੁਣ ਸੱਤਵੇਂ ਦੇ ਲਾਸਟ ਤੇ ਟੰਗ ਦਾਂਗੇ ਆਪਾਂ ਕੁੱਜੇ। ਬਰੀਡਿੰਗ ਦਾ ਸੀਜ਼ਨ ਬਸ ਆ ਗਿਆ ਹੁਣ ਆਪਣੇ ਲਈ। ਤੇ ਆਪਾਂ ਹੁਣ ਪਾਣੀ ਪੂਣੀ ਪਾ ਦਈਏ ਸਾਰੇ ਜਾਨਵਰਾਂ ਨੂੰ ਤੇ ਉਸ ਤੋਂ ਬਾਅਦ ਫਿਰ ਬਲੌਗ ਸਟਾਰਟ ਕਰਦੇ ਆਪਾਂ, ਠੀਕ ਹੈ ਜੀ। ਲੋ ਜੀ, ਆਪਾਂ ਸਾਈਡ ਤੋਂ ਥੱਲੇ ਆ ਕੇ ਤੇ ਥੱਲੇ ਦਾ ਮਾਹੌਲ ਦਿਖਾ ਦਈਏ ਤੁਹਾਨੂੰ ਮਹਾ। ਤੇ ਆਹ ਆਪਣੇ ਡੇਕ ਦਾ ਮਾਹੌਲ ਦੇਖੋ ਤੁਸੀਂ, ਦਰਖਤ ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ ਮੀਂਹ ਦੇ ਵਿੱਚ। ਤੇ ਨੀਚੇ ਸਵੀਮਿੰਗ ਪੂਲ ਵੀ ਬਣਿਆ ਪਿਆ ਸਾਰਾ ਨੀਚੇ, ਤੇ ਦੇਖੋ ਤੁਸੀਂ। ਤੇ ਉਹ ਡੰਗਰਾਂ ਵਾਸਤੇ ਖੇਲ ਲਾਈ ਹੋਈ ਨੀਚੇ, ਜਾਨਵਰ ਨੀਚੇ ਪਾਣੀ ਪੂਣੀ ਪੀ ਲੈਂਦੇ, ਤੇ ਹਾਂ ਉਹਨਾਂ ਵਾਸਤੇ ਲਾਈ ਹੋਈ ਆ ਬਈ। ਤੇ ਆਹ ਆਪਣੀ ਪੌੜੀ ਆ ਤੇ ਉਹ ਉੱਪਰ ਆਪਣਾ ਚੁਬਾਰਾ ਤੇ ਕੁਛ ਮਾਹੌਲ ਆ ਥੱਲੋਂ ਦਾ। ਤੇ ਆਹ ਆਪਣੀ ਰਸੋਈ ਆ ਗਈ ਨਾਲ। ਤੇ ਆਪਾਂ ਢੋਲ ਰੱਖਿਆ ਪਾਣੀ ਦਾ ਬਈ, ਇਹ 'ਚ ਹੀ ਕੂਲਰ 'ਚ ਪਾਣੀ ਪਾਉਣੇ ਆ ਤੇ ਇਹ 'ਚੋਂ ਲੈ ਕੇ ਜਾਂਦੇ ਹੁੰਦੇ ਆ ਪਾਣੀ ਭਰ ਕੇ। ਤੇ ਆਹ ਜਾਮਣਾਂ ਦਾ ਬੂਟਾ ਲਾਇਆ ਹੋਇਆ ਇੱਕ। ਤੇ ਇਹੋ ਜਿਹਾ ਕੁਛ ਮਾਹੌਲ ਆਪਣਾ ਇੱਥੋਂ ਨੀਚੋਂ ਇਹੋ ਜਿਹਾ ਕੁਛ ਵਿਊ ਦਿੰਦਾ। ਜਵਾਕ ਵਿੱਚ ਖੇਡਦੇ ਫਿਰਦੇ ਨੇ ਛੋਟੇ ਛੋਟੇ ਪਾਣੀ ਦੇ ਵਿੱਚ, ਤੇ ਉਹਨਾਂ ਦਾ ਤਾਂ ਹੁਣ ਸਵੀਮਿੰਗ ਪੂਲ ਹੀ ਬਣ ਰਿਹਾ ਇੱਕ ਤਰ੍ਹਾਂ ਦਾ, ਨਜ਼ਾਰਾ ਲੈ ਰਹੇ ਨੇ। ਤੇ ਸਾਹਮਣੇ ਬਾਈ ਆਪਣੇ ਐਨ ਬਿਲਕੁਲ ਬਾਰ ਦੇ ਸਾਹਮਣੇ ਬਿਲਕੁਲ ਤੇ ਵੱਡਾ ਬਰੋਟਾ ਹੈਗਾ, ਬਹੁਤ ਵੱਡਾ, ਬਹੁਤ ਪੁਰਾਣਾ ਬਰੋਟਾ ਇਹ। ਤੇ ਆਹ ਡੇਕ ਬਾਈ ਆਪਾਂ ਹੁਣੀ ਲਾਈ ਸੀ। ਆ ਕੀ ਕਿੱਕਰ ਵੀ ਬਾਈ ਹੋ ਗਏ ਇਹਨੂੰ ਵੀ ਸੋਲਾਂ ਸਤਾਰਾਂ ਸਾਲ ਹੋ ਗਏ ਇਹਨੂੰ ਲਾਈ ਨੂੰ। ਤੇ ਆਹ ਡੇਕ ਆਪਾਂ ਨੇ ਹੁਣ ਦੋ ਸਾਲ ਦੀ ਹੋ ਗਏ ਬਾਈ ਕੇਅਰ ਕਰ ਰਹੇ। ਤੇ ਵਧੀਆ ਦਰਖਤ ਲਾਓ। ਤੇ ਹੁਣ ਹੁਣ ਦਰਖਤ ਲਾਉਣ ਦਾ ਬਹੁਤ ਫਾਇਦਾ ਬਾਈ, ਮੀਂਹ ਸਟਾਰਟ ਹੋ ਗਏ ਤੇ ਦਰਖਤ ਬਹੁਤ ਛੇਤੀ ਫੁੱਟੂਗਾ ਤੇ ਉੱਗੂਗਾ ਬਹੁਤ ਛੇਤੀ, ਵਧਾ ਵਧੀਆ ਵਧੂਗਾ। ਲਾਓ ਬਾਈ ਸਾਰੇ ਵੀਰ ਤੇ ਗਰਮੀ ਨੂੰ ਘਟਾਓ ਤੇ ਤਾਪਮਾਨ ਘਟੂਗਾ ਤਾਂ ਹੀ ਆਪਣੇ ਜਾਨਵਰ ਠੀਕ ਰਹਿਣਗੇ। ਜਿਹੜੇ ਜਿਹੜੇ ਆਪਣੇ birds ਲਵਰ ਨੇ ਜਾਂ ਪੈਟਸ ਲਵਰ ਨੇ, ਇਹ ਜ਼ਰੂਰ ਕੰਮ ਕਰਨ, ਆਪਦੇ ਆਪਦੇ ਬਾਰਾਂ 'ਚ ਹੀ ਜ਼ਰੂਰ ਇੱਕ ਇੱਕ ਬੂਟਾ ਲਾਓ, ਦਰਖਤ ਲਾਓ ਵਧੀਆ ਆ। ਤੇ ਡੇਕ ਵਗੈਰਾ, ਨਿੰਮ ਵਗੈਰਾ ਜਾਂ ਇਹੋ ਜਿਹਾ ਦਰਖਤ ਲਾਓ ਜਿਹੜਾ ਛਾਂ ਦੇ ਸਕੇ, ਉਹ ਦਰਖਤ ਯੂਜ਼ ਕਰੀਓ। ਫੈਂਸੀ ਬੂਟੇ ਨਾ ਲਾਈਓ ਬਾਈ, ਫੈਂਸੀ ਬੂਟੇ ਤਾਂ ਗਮਲਿਆਂ 'ਚ ਹੀ ਸੋਹਣੇ ਲੱਗਦੇ ਨੇ। ਤੇ ਜੇ ਦਰਖਤ ਲਾਉਣੀ ਆ ਸਾਨੂੰ ਡੇਕ ਜਾਂ ਨਿੰਮ ਵਗੈਰਾ ਵੱਡਾ ਦਰਖਤ ਲਾਈਓ। ਓਕੇ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜਰੂਰ ਕਰ ਲਿਓ। ਓਕੇ, ਧੰਨਵਾਦ। ਫਿਰ ਉੱਪਰ ਜਾਨਵਰ ਦਿਖਾਵਾਂਗੇ ਜਾ ਕੇ ਤੁਹਾਨੂੰ ਉੱਪਰ, ਫਿਰ ਵੀਡੀਓ ਸਟਾਰਟ ਕਰਾਂਗੇ। ਠੀਕ ਹੈ ਜੀ।
ਲੋ ਜੀ, ਮੀਂਹ ਹਟ ਗਿਆ ਬਾਹਰ ਤੇ ਸੜਕਾਂ ਸਾਫ਼ ਹੋ ਗਈਆਂ, ਪਾਣੀ ਸਾਰਾ ਵਗ ਗਿਆ ਬਈ, ਤੇ ਇੰਨਾ ਨਾ ਪਾਣੀ ਖੜਿਆ ਤੀ। ਤੇ ਹੁਣ ਦੇਖੋ ਧੁੱਪ ਵੀ ਨਿਕਲੇ ਤੇ ਹੁਣ ਇਹ ਬਾਹਰ ਦਾ ਮਾਹੌਲ ਆ। ਤੇ ਆਪਾਂ ਚਾਦਰਾਂ ਬਿਲਕੁਲ ਸਾਫ਼ ਕਰਤੀਆਂ ਤੇ ਤੁਹਾਨੂੰ ਪਤਾ ਫਿਰ ਮੀਂਹ 'ਚ ਸਫਾਈ ਬਹੁਤ ਜ਼ਰੂਰੀ ਆ। ਤੇ ਆਹ ਆਪਣਾ ਮਾਹੌਲ ਹੋ ਗਿਆ, ਐਵੇਂ ਦਾ ਮਾਹੌਲ ਆ, ਪੌੜੀ ਚੜ੍ਹਦੀ ਆ। ਤੇ ਆਇਓ ਜਾਨਵਰ ਦਿਖਾਉਂਦੇ ਆ। ਤੇ ਆ ਲੋ ਜੀ, ਆਪਣੇ ਜਾਨਵਰ ਇੱਥੇ ਬੈਠੇ ਨੇ ਸਾਰੇ ਬਰਡਸ ਆਪਣੇ ਮਤਲਬ। ਤੇ ਆ ਦੇਖੋ ਬਈ, ਮੈਨੇ ਆਹ ਵਧੀਆ ਕਰਤਾ, ਦੇਖੋ ਹੁਣ ਬਿੱਠਾਂ ਡਿੱਗਣਗੀਆਂ ਵਿੱਚ ਪਾਣੀ ਦੇ। ਤੇ ਹੁਣ ਪਾਣੀ ਚੇਂਜ ਕਰ ਦਾਂਗੇ ਆਪਾਂ, ਸਾਫ਼ ਪਾਣੀ ਪਾ ਦਾਂਗੇ। ਤੇ ਉੱਪਰ ਆਹ ਦੇਖੋ ਫਾਈਬਰ ਦਾ ਟੋਟਾ ਲਾਤਾ, ਹੁਣ ਜਿੰਨੇ ਵੀ ਬਿੱਠਾਂ ਡਿੱਗਣਗੀਆਂ ਇਹਦੇ ਉੱਪਰ ਡਿੱਗਣਗੀਆਂ ਤੇ ਪਾਣੀ ਨਹੀਂ ਗੰਦਾ ਹੋਊਗਾ ਹੁਣ। ਇਹ ਸਿਆਲ ਦਾ ਕੰਮ ਕਰਿਆ ਬਾਈ, ਹੁਣ ਬਰੀਡਿੰਗ ਲਾਣ ਇੱਥੇ, ਨਾਲੇ ਕੁੱਜੇ ਵੀ ਉੱਪਰ ਟਿਕ ਜਾਣਗੇ, ਨਾਲੇ ਜਿੰਨੇ ਵੀ ਬਿੱਠਾਂ ਹੋਣਗੀਆਂ ਸਾਰੇ ਉੱਪਰ ਹੋਣਗੀਆਂ, ਥੱਲੇ ਨਹੀਂ ਹੋਣਗੀਆਂ। ਹੁਣ ਪਾਣੀ ਬਿਲਕੁਲ ਕਲੀਨ ਸਾਫ਼ ਰਹੂਗਾ ਤੇ ਉਹ ਪੂਰਾ ਧੋ ਕੇ ਆਪਾਂ ਐਨ ਕਲੀਨ ਕਰ ਦਾਂਗੇ ਥੱਲੋਂ। ਤੇ ਆਹ ਲੋ ਜੀ, ਆਪਣੇ ਹੁਣ ਜਾਨਵਰਾਂ ਦਾ ਸ਼ੌਂਕ ਕਰੋ ਸਾਰਾ, ਆਹ ਦੇਖੋ। ਤੇ ਲਓ ਤੁਹਾਨੂੰ ਅੱਜ ਥੋੜੇ ਜਿਹੇ ਵਿੱਚੋਂ ਝਲਕ ਦਿੰਦੇ ਆਪਾਂ ਜਾਨਵਰਾਂ ਦੀ। ਤੇ ਇਹ ਕਲੋਨੀ ਦਾ ਵੀ ਉਹ ਮੀਂਹ ਦੇਖੋ, ਕੰਧਾਂ ਦੱਸ ਰਹੀਆਂ ਨੇ ਕਿੰਨੀਆਂ ਤਰ ਹੋਈਆਂ ਪਈਆਂ ਨੇ। ਤੇ ਬਹੁਤ ਜ਼ੋਰ ਦੀ ਮੀਂਹ ਪਿਆ, ਹੁਣ ਹਟਿਆ ਬਈ ਇਹ। ਤੇ ਗਿਆਰਾਂ ਵਜੇ ਤੱਕ ਫੁੱਲ ਮੀਂਹ ਪਿਆ ਉਰੇ ਸੁਨਾਮ 'ਚ। ਤੇ ਇੱਕ ਤੁਹਾਨੂੰ ਹਾਫ ਸਾਈਡ ਬਜਰੀ ਦਿਖਾਵਾਂਗੇ, ਪਰ ਹਲੇ ਨਹੀਂ, ਹਲੇ ਮੈਚਿਓਰ ਕਲਰ ਹੋ ਜਾਂਦਾ ਉਹਦਾ, ਵਧੀਆ ਕਲਰ ਕੱਢ ਲਾਂ ਉਹਨੂੰ, ਫਿਰ ਦਿਖਾਊਂਗਾ ਹਾਫ ਸਾਈਡ ਬਜਰੀ। ਆਪਣੇ ਕਲੋਨੀ ਦੇ ਵਿੱਚ ਹੀ ਨਿਕਲਿਆ ਤੀ ਬੱਚਾ ਕੁਦਰਤੀ, ਦੇਖੋ ਉਹ ਦਿਖਾਵਾਂਗੇ ਤੁਹਾਨੂੰ। ਤੇ ਆਇਓ ਆਪਾਂ ਇੱਧਰ ਥੋੜ੍ਹਾ ਜਿਹਾ ਝਲਕ ਹੁਣ ਤੁਹਾਨੂੰ ਇੱਧਰ ਵੀ ਦਿਖਾ ਦਈਏ, ਡਾਇਮੰਡ ਡੱਬ ਵੀ ਦਿਖਾ ਦਈਏ। ਇਹਦਾ ਗੇਟ ਲਾ ਦਈਏ ਆਪਾਂ, ਤੇ ਗੇਟ ਜ਼ਰੂਰੀ ਆ ਲਾਉਣਾ ਕਿਉਂਕਿ ਬਾਹਰ ਪੱਖਾ ਚੱਲ ਰਿਹਾ, ਜੇ ਕੋਈ ਚਿੜੀ ਬਾਹਰ ਨਿਕਲੇ ਆਪਣੀ ਤਾਂ ਪੱਖੇ 'ਚ ਆ ਸਕਦੀ ਹੈ। ਆ ਲਓ ਸੇਫਟੀ ਪਹਿਲਾਂ ਨਾ, ਆਹ ਡਾਇਮੰਡ ਡੱਬ ਦਾ ਮਾਹੌਲ ਦੇਖ ਲਓ ਜੀ। ਤੇ ਆਪਾਂ ਜ਼ਿਆਦਾ ਨਹੀਂ ਤੁਹਾਨੂੰ ਦਿਖਾਉਂਦੇ। ਆ ਲਓ ਡਾਇਮੰਡ ਡੱਬ ਤੇ ਉਹਨਾਂ ਦਾ ਦਾਣਾ ਪਾਣੀ ਆਪਾਂ ਪਾ ਰੱਖਿਆ। ਤੇ ਫੀਮੇਲ ਆਪਣੀ ਉੱਪਰ ਫਿਰਦੀ ਆ ਤੇ ਆਪਣੇ ਦੋ, ਇੱਕ ਜੋੜਾ ਥੱਲੇ ਫਿਰਦਾ ਤੇ ਇੱਕ ਟੋਕਰੀ 'ਚ ਬੈਠਿਆ। ਆ ਲਓ ਜੀ। ਤੇ ਆਪਾਂ ਹੁਣ ਡਾਇਮੰਡ ਡੱਬ ਦੇ ਕਰ ਲਾਂਗੇ ਬਾਈ, ਤਿੰਨ ਚਾਰ ਪੇਅਰ ਕਰਨੇ ਨੇ ਵੈਸੇ ਤਾਂ, ਵੈਸੇ ਤਾਂ ਮੇਰੇ ਚਾਰ ਪੇਅਰ ਕਰਨ ਦੀ ਚੁਆਇਸ ਆ, ਬਾਕੀ ਦੇਖਦੇ ਕੀ ਹਿਸਾਬ ਦੇ ਨੇ। ਆ ਲਓ ਆਪਣੇ ਬੱਚੇ ਸਾਰੇ, ਇਹਨਾਂ ਦੇ ਬਾਈ ਖੰਭ ਖੁੰਭ ਹੁਣ ਵਧੀਆ ਆ ਗਏ ਤੇ ਵਧੀਆ ਨੇ ਇਹ। ਹੁਣ ਆਪਾਂ ਕੋਕਟੇਲ ਦਾ ਕੂਜਾ ਤਿਆਰ ਕਰਦੇ ਹਾਂ ਤੇ ਕੋਕਟੇਲ ਦੀ ਬਰੀਡਿੰਗ ਲੈਣੀ ਆ ਫਿਰ ਨਾਲ ਹੀ ਬਜਰੀ ਦੇ, ਤੇ ਇਹਦਾ ਕੋਕਟੇਲ ਦੇ ਕੂਜੇ ਤੇ ਪੇਂਟ ਪੂੰਟ ਮਾਰ ਕੇ ਤੋੜੇ ਤੇ ਰੱਖਦੇ ਹਾਂ। ਤੇ ਇੱਧਰ ਆਪਣੇ ਕੁਛ ਵਿਚਾਰੇ ਜ਼ਖਮੀ ਭਗਤ ਬੰਦੇ, ਇਹਨਾਂ ਦੀ ਵੀ ਥੋੜ੍ਹੀ ਝਲਕ ਦੇਖ ਲਓ ਤੁਸੀਂ।
ਆਹ ਕੋਕਟੇਲ ਠੀਕ ਹੋ ਗਿਆ ਬਾਈ ਹੁਣ। ਇਹ ਆਪਾਂ ਹੁਣ ਭੇਜ ਦਾਂਗੇ ਬਸ ਥੋੜੇ ਕੁ ਟਾਈਮ ਤੱਕ, ਜਿਹਦੇ ਲਵੋ ਆਇਆ ਆਪਣੇ ਲਵੋਂ ਇਹ। ਤੇ ਇਹ ਥੋੜੇ ਬਿਮਾਰ ਨੇ, ਚਲੋ ਕੋਈ ਨਾ, ਦਾਣਾ ਪਾਣੀ ਖਾ ਰਹੇ ਨੇ। ਤੇ ਆਪਾਂ ਨੇ ਹੁਣ ਥੋੜਾ ਮੋਟਾ ਨਾ ਨਿੰਮ ਜਿਹਾ ਦਿੱਤਾ ਤੇ ਵਿੱਚ ਡੇਕ ਦੇ ਪੱਤੇ ਵੀ ਨੇ ਨਾਲ। ਲਓ ਜੀ, ਓਕੇ ਜੀ, ਧੰਨਵਾਦ, ਰੱਬ ਰਾਖਾ।